ਕਿਸਾਨੀ ਮੁੱਦਾ ਚੱਲਿਆ ਪਰ ਆਪ ਸਰਕਾਰ ਪੱਖ ਦੇ ਵਿੱਚ ਨਹੀਂ ਆਈ ਤੇ ਉੱਥੇ ਹੀ ਅੰਮ੍ਰਿਤਪਾਲ ਨੂੰ ਲੈ ਕੇ ਐਨਐਸਏ ਲਗਾ ਦਿੱਤੀ ਕਿ ਪੰਜਾਬ ਸਰਕਾਰ ਉਸਦੇ ਹੱਕ ਦੇ ਵਿੱਚ ਆਈ। ਕਿਉਂ ਨਹੀਂ ਧਰਨਾ ਸਿੱਖ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਲਗਾਇਆ ਜਾਂਦਾ? ਤੇ ਅੱਜ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਿੱਲੀ ਪਹੁੰਚ ਰਹੀ ਹੈ ਤੇ ਕੇਜਰੀਵਾਲ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਤੁਸੀਂ ਕਦੇ ਆਪ ਤਾਂ ਕਹਿੰਦੇ ਸੀ ਕਿ ਤੁਸੀਂ ਅਸੀਂ ਧਰਨਾ ਨਹੀਂ ਲਗਾਉਣ ਦੇਵਾਂਗੇ ਤੇ ਅੱਜ ਤੁਸੀਂ ਆਪ ਦਿੱਲੀ ਜਾ ਕੇ ਧਰਨਾ ਲਗਾ ਰਹੇ ਹੋ, ਤੇ ਕੇਜਰੀਵਾਲ ਜੇਕਰ ਇੰਨੇ ਹੀ ਕੱਟੜ ਇਮਾਨਦਾਰ ਨੇ ਤਾਂ ਅੱਜ ਉਹ ਗ੍ਰਿਫਤਾਰ ਨਾ ਹੁੰਦੇ। ਇਹ ਬਿਆਨ ਦੱਸਦੀ ਕਿ ਤਲਵੀਰ ਸਿੰਘ ਗਿੱਲ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਲਗਾਤਾਰ ਪਲਟਵਾਰ ਤਲਵੀਰ ਸਿੰਘ ਗਿੱਲ ਦੇ ਵੱਲੋਂ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਆਪ ਲੋਕਾਂ ਨੂੰ ਮੂਰਖ ਬਣਾ ਰਹੇ ਹੋ, ਪਰੰਤੂ ਜਿਹੜਾ ਅੱਜ ਦੋਗਲਾ ਚਿਹਰਾ ਉਹ ਸਾਹਮਣੇ ਨਿਕਲ ਕੇ ਆ ਗਿਆ ਹੈ। ਤੇ ਜਿਸ ਦੇ ਦੌਰਾਨ ਜੇਕਰ ਤੁਸੀਂ ਕਹਿੰਦੇ ਸੀ ਕਿ ਅਸੀਂ ਕੱਟੜ ਇਮਾਨਦਾਰ ਆ ਤਾਂ ਅੱਜ ਆਪਣੀ ਇਮਾਨਦਾਰੀ ਦਿਖਾਉਂਦੇ ਤੇ ਉੱਥੇ ਹੀ ਕੇਜਰੀਵਾਲ ਪੇਸ਼ ਹੁੰਦੇ, ਤੇ ਜੇਕਰ ਪੇਸ਼ ਹੋਏ ਹੁੰਦੇ ਤਾਂ ਅੱਜ ਉਹਨਾਂ ਦੀ ਗ੍ਰਿਫਤਾਰੀ ਨਾ ਹੁੰਦੀ। ਤੇ ਲੋਕਾਂ ਦੇ ਸਾਹਮਣੇ ਅਸਲ ਚਿਹਰਾ ਜੋ ਅੱਜ ਨਿਕਲ ਕੇ ਬਾਹਰ ਆ ਗਿਆ ਹੈ ਤੇ ਉੱਥੇ ਹੀ ਕੁਝ ਲੀਡਰਸ਼ਿਪ ਨੂੰ ਲੈ ਕੇ ਜਿਹੜੇ ਪਲਟਵਾਰ ਉਹ ਗਿੱਲ ਦੇ ਵੱਲੋਂ ਸਾਧੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ।
ਪਰਸੋਂ ਸ਼ਾਮ ਦਾ ਸੋਸ਼ਲ ਮੀਡੀਆ ਤੇ ਟੀਵੀ ਚੈਨਲਾਂ ਤੇ ਆਪਾਂ ਇੱਕ ਡਰਾਮਾ ਜਿਹਾ ਵੇਖੀ ਜਾਂਦੇ ਆ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ, ਵਰਕਰਾਂ ਦਾ। ਦੇਖੋ, ਗੱਲ ਇਹ ਆ ਕਿ ਈਡੀ ਨੇ ਸਮਨਿੰਗ ਕੀਤੀ, ਜੇ ਉਹ ਕੇਜਰੀਵਾਲ ਐਡਾ ਇਮਾਨਦਾਰ ਸੀ ਤੇ ਉਹਨੂੰ ਜਾਣਾ ਚਾਹੀਦਾ ਹੈ। ਜੇ ਉਹ ਨਹੀਂ ਗਿਆ ਤੇ ਫਿਰ ਉਹਨਾਂ ਦਾ ਜੋ ਰਾਈਟ ਬਣਦਾ ਸੀਗਾ ਘਰੋਂ ਚੁੱਕ ਕੇ ਖੜਨਾ, ਉਹਨਾਂ ਨੇ ਖੜਿਆ। ਬੜੀ ਵਧੀਆ ਗੱਲ ਆ, ਉਹ ਲੈ ਗਏ। ਤੇ ਜਿਹੜੇ ਆ ਸਾਡੇ ਪੰਜਾਬ ਵਾਲੇ ਨੇ, ਜਿਹੜੇ ਮੈਂ ਸਮਝਦਾ ਕਿ ਸਾਡਾ ਵੀਰ ਸਿੱਧੂ ਮੂਸੇਵਾਲਾ ਜਦੋਂ ਇਸ ਦੁਨੀਆ ਤੋਂ ਗਿਆ, ਇਹਨਾਂ ਚੋਂ ਇੱਕ ਵੀ ਬੰਦਾ ਨਹੀਂ ਬੋਲਿਆ। ਪਤਾ ਨਹੀਂ ਇਹਨਾਂ ਨੂੰ ਕੀ ਬਿੱਲੀ ਨਿੱਛ ਗਈ, ਇੱਕ ਸਿੰਗਲ ਬੰਦਾ ਨਹੀਂ ਇਹਨਾਂ ਚੋਂ ਬੋਲਿਆ। ਤੇ ਜੇ ਉਹ ਲਾਲਾ ਜੀ ਨੂੰ ਚੁੱਕ ਕੇ ਲੈ ਗਏ ਈਡੀ ਵਾਲੇ, ਤੇ ਸਾਰਿਆਂ ਨੇ ਗੱਡੀਆਂ ਦਿੱਲੀ ਨੂੰ ਖਿੱਚਤੀਆਂ। ਇੱਕ ਉਹ ਉੱਥੇ ਜਾ ਕੇ ਸੜਕਾਂ ਦੇ ਉੱਤੇ ਡਰਾਮੇ ਕਰਨ ਦੇ, ਲੰਮੇ ਪੈਣ ਦੇ। ਮੈਂ ਤੇ ਹੈਰਾਨ ਆ ਭਗਵੰਤ ਸਿੰਘ ਮਾਨ ਦੀ ਜ਼ਬਾਨ ਤੋਂ ਕਿ ਇੱਕ ਗੱਲ ਕਰਨੀ ਚਾਹੀਦੀ ਆ। ਉਹ ਕਹਿ ਦਿੰਦਾ ਕਿ ਜਦੋਂ ਇੱਥੋਂ ਕਿਸੇ ਨੂੰ ਵਿਜੀਲੈਂਸ ਚੁੱਕ ਕੇ ਲੈ ਜਾਂਦੀ, ਕਹਿੰਦਾ ਫਿਰ ਤਾਂ ਕੋਰਟ ਫੈਸਲਾ ਕਰੂ, ਹੁਣ ਸਬਰ ਕਰੋ। ਤੇ ਆਪਦੀ ਵਾਰੀ ਤੁਹਾਡਾ ਸਬਰ ਮੁੱਕ ਗਿਆ, ਆਪਦੀ ਵਾਰ ਕਿਉਂ ਨਹੀਂ ਜਾਂ ਸਬਰ ਕਰਦੇ? ਮੈਂ ਤਾਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹਨੂੰ ਵੀ ਡਿਬਰੂਗੜ੍ਹ ਭੇਜੋ, ਇਹਨਾਂ ਨੂੰ ਪਤਾ ਲੱਗੇ ਕਿ ਜਿਹੜੇ ਮਾਵਾਂ ਦੇ ਪੁੱਤ ਉੱਥੇ ਬੈਠੇ ਆ ਕਿ ਕਿਹੜੇ ਭਾਅ ਤੁੱਲਦੀ ਆ। ਇਹ ਇੱਥੇ ਏਸੀ ਵਾਲੇ ਕਮਰਿਆਂ 'ਚ, ਵੱਡੇ ਵੱਡੇ ਸ਼ੀਸ਼ ਮਹਿਲਾਂ 'ਚ ਰਹਿੰਦੇ ਆ ਤੇ ਮਾਵਾਂ ਦੇ ਪੁੱਤ ਉੱਥੇ ਡਿਬਰੂਗੜ੍ਹ। ਹਾਂ ਠੀਕ ਆ, ਉਹਨਾਂ ਦੀ ਜਿੰਨੀ ਕੁ ਗਲਤੀ ਉਨੀ ਕੁ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ। ਉਹ ਏਡੇ ਵੱਡੇ ਤੇ ਹੈ ਹੀ ਨਹੀਂ। ਉਹ ਵਿਚਾਰਾ ਬਾਜੇ ਕੇ ਵਰਗਾ ਜਿਹੜਾ ਦਾਤਰੀ ਲੈ ਕੇ ਪੱਠੇ ਵੱਢਣ ਦਾ। ਮੈਂ ਤਾਂ ਹੈਰਾਨ ਹੈ ਕਿ ਜੇ ਦਾਤਰੀਆਂ ਵਾਲਿਆਂ ਤੋਂ ਸਾਡੇ ਦੇਸ਼ ਨੂੰ ਖਤਰਾ ਹੋ ਗਿਆ, ਸਾਡੇ ਪੰਜਾਬ ਨੂੰ ਖਤਰਾ ਹੋ ਗਿਆ, ਤੇ ਫੇਰ ਬਣੂਗਾ ਕੀ ਇੱਥੇ? ਸੋ ਇਸ ਕਰਕੇ ਆ ਜਿਹੜੇ ਕਦੀ ਵੀ ਨਹੀਂ ਬੋਲੇ, ਕਦੀ ਕੁਲਦੀਪ ਧਾਰੀਵਾਲ ਬੋਲੀ ਜਾਂਦਾ, ਕਦੀ ਆ ਸੰਧਵਾਂ ਬੋਲੀ ਜਾਂਦਾ, ਇੱਕ ਤੇ ਉਹ ਬਹੁਤਾ ਹੀ ਨਟੰਕੀ ਜਿਹਾ ਜਿਹੜਾ ਉਹ ਆਨੰਦਪੁਰ ਸਾਹਿਬ ਵਾਲਾ ਵਾ, ਜਿਹੜਾ ਮਿਨਿਸਟਰ ਆ ਗੋਲਗੱਪਾ ਜਿਹਾ, ਉਹ ਉਹ ਜਾ ਕੇ ਵੇਖੋ ਕੀ ਸੜਕਾਂ ਤੇ ਲੰਮੇ ਪੈ ਪੈ ਕੇ ਨਟੰਕੀ ਕਰਨ ਦਿਆ। ਇੱਕ ਪਤਾ ਨਹੀਂ ਮੈਨੂੰ ਚੇਤਾ ਭੁੱਲ ਗਿਆ, ਇੱਕ ਕਹਿਣ ਦਿਆ ਉਹ ਗੋਗੀ ਐਮਐਲਏ ਲੁਧਿਆਣੇ ਦਾ, ਉਹ ਕਹਿੰਦਾ ਨਾ ਰਾਤ ਦੀ ਸਾਡੇ ਘਰ ਰੋਟੀ ਪੱਕੀ ਤੇ ਨਾ ਹੀ ਕਿਸੇ ਨੇ ਖਾਧੀ। ਏਡੀ ਬੇਸ਼ਰਮੀ ਨਾਲ ਝੂਠ ਬੋਲਣ ਵਾਲੇ ਬੰਦੇ ਯਾਰ ਇਹ ਦੱਸੋ ਪੰਜਾਬ ਦੇ ਵਿੱਚ ਤੁਰੇ ਫਿਰਦੇ ਆ। ਸੋ ਇਸ ਕਰਕੇ ਚਾਪਲੂਸੀ ਵੀ ਕਰਨ ਦੀ ਕੋਈ ਹੱਦ ਹੁੰਦੀ ਆ। ਜੇ ਤੁਸੀਂ ਚਾਪਲੂਸੀ ਕਰਨੀ ਆ ਜਾਂ ਉਹਨਾਂ ਨੂੰ ਪਾਲਸ਼ ਮਾਰਨੀ ਆ, ਕਿਸੇ ਤਰੀਕੇ ਨਾਲ ਮਾਰ ਲਓ, ਇਹੋ ਜਿਹੀਆਂ ਗੱਲਾਂ ਨਾ ਕਰੋ। ਤੇ ਜਿੱਡੀ ਕਿ ਤੁਸੀਂ ਇਮਾਨਦਾਰੀ ਦਾ ਢੋਂਗ ਰਚਿਆ, ਉਹ ਤੁਹਾਡਾ ਮੇਰਾ ਵੀਰ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ। ਸੋ ਇਸ ਕਰਕੇ ਲੋਕ ਵੇਟ ਕਰ ਰਹੇ ਸੀ, ਨਾ ਤੇ ਤੁਸੀਂ ਕਰਾਈਆਂ ਕੌਂਸਲਰਾਂ ਦੀਆਂ ਇਲੈਕਸ਼ਨਾਂ, ਨਾ ਤੁਸੀਂ ਕਰਾਈਆਂ ਸਰਪੰਚੀਆਂ ਦੀਆਂ, ਨਹੀਂ ਤੇ ਤੁਹਾਨੂੰ ਹੁਣ ਨੂੰ ਰਿਜ਼ਲਟ ਬੜੇ ਵਧੀਆ ਆ ਜਾਣੇ ਸੀ। ਤੇ ਹੁਣ ਕੋਈ ਨਹੀਂ, ਗੁਰੂ ਕਿਰਪਾ ਕਰੇ ਆ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਆ ਗਈ ਆ, ਇਹਦੇ ਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਤੁਹਾਡਾ ਸਾਰਾ ਨਤੀਜਾ, ਤੁਹਾਡੀ ਸਾਰੀ ਮਿਹਨਤ ਦਾ ਫਲ ਜਿਹੜਾ ਉਹ ਤੁਹਾਡੇ ਬਿਲਕੁਲ ਸਾਹਮਣੇ ਆਉਣਾ। ਹੁਣ ਡਰੋ ਨਾ, ਤਗੜੇ ਹੋ ਕੇ ਹੁਣ ਆਪਦਾ ਸਾਹਮਣਾ ਕਰੋ। ਜਿਹੜੇ ਤੁਸੀਂ ਇੱਥੇ ਇਮਾਨਦਾਰੀ ਦਾ ਢੋਂਗ ਰਚ ਕੇ ਪੰਜਾਬ ਦੇ ਵਿੱਚ ਲੁੱਟ ਕੇ ਲੈ ਗਏ ਜੇ ਨਾ, ਹੁਣ ਤੁਹਾਡੀ ਗੱਲ ਨਹੀਂ ਬਣਨੀ। ਤਾਂ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਉਹ ਦਿੱਲੀ ਵਾਲਾ ਕਿੱਡਾ ਕੁ ਇਮਾਨਦਾਰ ਆ, ਸਾਰੇ ਮੁਲਕ ਨੂੰ ਪਤਾ ਲੱਗ ਗਿਆ। ਸੋ ਇਸ ਕਰਕੇ ਬਹੁਤ ਤੁਸੀਂ ਜਾ ਕੇ ਇਲੈਕਸ਼ਨਾਂ ਬਾਹਰਲੀਆਂ ਸਟੇਟਾਂ ਦੇ ਵਿੱਚੋਂ ਲੜੀਆਂ, ਤੁਹਾਨੂੰ ਤਾਂ ਸਾਰਿਆਂ ਨੂੰ ਉਦਾਂ ਹੀ ਰਿਜ਼ਾਈਨ ਕਰ ਜਾਣਾ ਚਾਹੀਦਾ ਜਦੋਂ ਨੋਟਾਂ ਤੋਂ ਵੀ ਘੱਟ ਵੋਟਾਂ ਤੁਹਾਨੂੰ ਪਈਆਂ। ਤੇ ਬਟ ਮੈਂ ਸਮਝਦਾ ਕਿ ਤੁਹਾਡੀ ਵੀ ਝਾਦੇ 'ਚ ਬੇਸ਼ਰਮੀ ਵਾਲੀ ਕੋਈ ਹੱਦ ਨਹੀਂ ਗੀ, ਬਹੁਤ ਵੱਡੇ ਬੇਸ਼ਰਮ ਜੇ, ਵੱਡੇ ਪੱਧਰ ਤੇ ਬੇਸ਼ਰਮ ਜੇ। ਸੋ ਇਸ ਕਰਕੇ ਮੈਂ ਇੱਕ ਦਿਨ ਉਹ ਧਾਰੀਵਾਲ ਸਾਹਿਬ ਦੀ ਗੱਲ ਸੁਣਦਿਆਂ, ਉਹ ਕਹਿੰਦੇ ਜੀ ਬੋਰਡ ਬਾੜ ਲਾਇਆ ਵੋਟਾਂ ਨਹੀਂ ਪੈਂਦੀਆਂ, ਤੇ ਮੈਨੂੰ ਲੱਗਦਾ ਕਿ ਚੰਡੀਗੜ੍ਹ ਦਾ ਕੋਈ ਖੰਭਾ ਹੀ ਨਹੀਂ ਤੁਸੀਂ ਰਹਿਣ ਤਾਂ ਜਿੱਥੇ ਬੋਰਡ ਨਹੀਂ ਲਾਇਆ। ਪੰਜਾਬ ਦੇ ਵਿੱਚ ਉਨੀ ਜਨਸੰਖਿਆ ਨਹੀਂ ਜਿੰਨੇ ਪੰਜਾਬ ਦੇ ਵਿੱਚ ਤੁਸੀਂ ਬੋਰਡ ਲਾਦੇ ਆ। ਮੇਰਾ ਵੀਰ ਇੱਕ ਜ਼ਬਾਨ ਤੇ ਰਹੋ ਨਾ, ਇੱਕ ਪਾਸੇ ਰਹੋ। ਤੇ ਫਿਰ ਜੇ ਬੋਰਡ ਲਾਇਆ ਵੋਟਾਂ ਨਹੀਂ ਪੈਂਦੀਆਂ ਤਾਂ ਭਗਵੰਤ ਮਾਨ ਨੂੰ ਸਮਝਾਣਾ ਮੇਰਾ ਵੀਰ ਜਾ ਕੇ ਕਿ ਕਿਉਂ ਬੋਰਡ ਲਾਈ ਜਾਂਦਾ, ਲੋਕਾਂ ਦੇ ਕੰਮ ਕਰ, ਡਿਵੈਲਪਮੈਂਟ ਕਰੋ, ਫੇਰ ਵੋਟਾਂ ਪੈਣੀਆਂ। ਸੋ ਇਸ ਕਰਕੇ ਮੈਂ ਆਪਣਾ ਇਸ ਗੱਲ ਨੂੰ ਠੀਕ ਸਮਝਦਾ ਕਿ ਵੇਖੋ ਜਿਹੜਾ ਬੰਦਾ ਕਾਨੂੰਨ ਨੂੰ, ਕਾਨੂੰਨ ਤੋਂ ਉੱਪਰ ਕੋਈ ਨਹੀਂਗਾ, ਜਿਹੜਾ ਬੰਦਾ ਕਾਨੂੰਨ ਦੇ ਮਤਹਿਤ ਨਹੀਂ ਚੱਲਦਾ ਉਸ ਉਹਨੂੰ ਫਿਰ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਇਹਨੂੰ ਬਾਥਰੂਮ ਚੋਂ ਬੂਹਾ ਤੋੜ ਕੇ ਕੱਢ ਕੇ ਇਹਦੇ ਲੈ ਕੇ ਗਿਆ ਨਾ।